ਜੈ Sai ji, ਜੈ Sai ji. ਅਸੀਂ ਖੁਸ਼ ਕਿਵੇਂ ਰਹਿ ਸਕਦੇ ਹਾਂ? ਸਾਨੂੰ ਖੁਸ਼ ਰਹਿਣ ਲਈ ਕੀ ਕਰਨਾ ਚਾਹੀਦਾ ਹੈ? ਜਦੋਂ ਅਸੀਂ ਖੁਸ਼ ਰਹਿਣ ਵਾਸਤੇ ਸਾਨੂੰ ਦੂਜਿਆਂ ਨੂੰ ਖੁਸ਼ ਰੱਖਣਾ ਚਾਹੀਦਾ ਹੈ, ਸਾਨੂੰ ਸਾਡੇ ਆਪਣਿਆਂ ਨੂੰ ਖੁਸ਼ ਰੱਖਣਾ ਚਾਹੀਦਾ ਹੈ, ਕਿਉਂਕਿ ਜੇ ਅਸੀਂ ਦੂਜਿਆਂ ਨੂੰ ਖੁਸ਼ ਨਹੀਂ ਰੱਖ ਸਕਦੇ, ਫਿਰ ਅਸੀਂ ਕਿਵੇਂ ਖੁਸ਼ ਰਹਿ ਸਕਦੇ ਹਾਂ? ਸਭ ਤੋਂ ਪਹਿਲਾਂ ਜਿਹੜੇ ਸਾਡੇ ਆਪਣੇ ਹਨ, ਆਪਾਂ ਉਹਨਾਂ ਨੂੰ ਖੁਸ਼ ਰੱਖੀਏ ਅਤੇ ਉਹਨਾਂ ਨੂੰ ਖੁਸ਼ ਰੱਖਣ ਦੇ ਨਾਲ ਸਾਨੂੰ ਇਹ ਮਹਿਸੂਸ ਹੋਵੇਗਾ ਕਿ ਅਸੀਂ ਖੁਸ਼ ਹਾਂ, ਮੈਂ ਵੀ ਖੁਸ਼ ਹਾਂ ਅਤੇ ਮੇਰੇ ਜਿਹੜੇ ਆਪਣੇ ਹਨ, ਉਹ ਵੀ ਖੁਸ਼ ਹਨ। ਜੈ Sai ji, ਜੈ ਗੁਰੂਆਂ ਪੀਰਾਂ ਦੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੈ Sai ji.